ਦੇਖੋ ਭਾਈ, ਮੈਂ ਕਿੰਨੀ ਚੰਗੀ ਗਵਾਂਢਣ ਆ। ਮੈਂ ਅੱਜ ਬਣਾਈ ਸੀ ਕੜੀ ਤੇ ਮੈਂ ਹੁਣ ਗਵਾਂਢੀਆਂ ਨੂੰ ਫੜਾਉਣ ਚੱਲੀ ਆ। ਤੁਹਾਨੂੰ ਪਤਾ ਸਾਗ ਬਣਾਉਣ ਤੇ ਤੇ ਕੜੀ ਬਣਾਉਣ ਤੇ ਕਿੰਨਾ ਟਾਈਮ ਲੱਗਦਾ ਤੇ ਕਿੰਨਾ ਖਲਾਰਾ ਪੈ ਜਾਂਦਾ। ਪਹਿਲਾਂ ਮੈਂ ਕੀਤੀ ਰਸੋਈ ਸਾਫ਼ ਕੜੀ ਬਣਾ ਕੇ, ਤੇ ਇੱਧਰ ਗਵਾਂਢੀਆਂ ਦੀ ਕੜੀ ਰੱਖਤੀ ਆ ਪਾ ਕੇ। ਮੈਂ ਕਿਹਾ ਹੁਣ ਫੜਾ ਕੇ ਆਉਣੀ ਆ। ਤੇ ਬਾਕੀ ਇੱਕ ਗੱਲ ਤਾਂ ਹੈਗੀ ਆ ਵੀ ਰਿਸ਼ਤੇਦਾਰ ਬਾਅਦ ਚ ਤੇ ਸਭ ਤੋਂ ਪਹਿਲਾਂ ਗਵਾਂਢੀ ਹੁੰਦੇ ਆ, ਹਨਾ? ਤੇ ਕਿਉਂਕਿ ਗਵਾਂਢੀ ਗਵਾਂਢੀ ਦੇ ਕੰਮ ਆਉਂਦਾ। ਤੇ ਆਪਾਂ ਹੁਣ ਚੱਲੇ ਆ ਜੀ। ਪਰ ਇੱਕ ਗੱਲ ਆ, ਚੰਗਾ ਚੁੰਗਾ ਤਾਂ ਕੋਈ ਨਹੀਂ ਹੁੰਦਾ, ਚੰਗਾ ਤਾਂ ਰੱਬ ਦਾ ਨਾਂ ਉਹ ਲੋਕ ਲੈਂਦੇ ਨਹੀਂਗੇ। ਤੇ ਉਹਨੇ ਤਾਂ ਨਾ ਮੈਨੂੰ ਪਿੰਡੋਂ ਲੱਸੀ ਲਿਆ ਕੇ ਦਿੱਤੀ ਸੀਗੀ, ਤੇ ਮੈਂ ਕਿਹਾ ਚੱਲ ਉਹਨੂੰ ਮੈਂ ਕੜੀ ਦੇ ਆਉਣੀ ਆ। ਪਿੰਡ ਵਾਲੀ ਲੱਸੀ ਤੁਹਾਨੂੰ ਪਤਾ ਰਿੜਕਣੇ ਵਾਲੀ ਲੱਸੀ ਹੁੰਦੀ ਤੇ ਬਹੁਤ ਸਵਾਦ ਹੁੰਦੀ ਆ, ਖੱਟੀ ਵੀ ਹੁੰਦੀ ਆ, ਤੇ ਉਹਦੇ ਨਾਲ ਕੜੀ ਬਹੁਤ ਸਵਾਦ ਬਣਦੀ ਆ ਤੇ ਸਵਾਦ ਵੀ ਬਹੁਤ ਬਣੀ ਆ ਕੜੀ। ਤੇ ਹੁਣ ਮੈਂ ਚੱਲੀ ਆ, ਠੀਕ ਆ।